SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। ਦੇਸ਼ ਦੀਆਂ ਤੇ ਸਮੁੱਚੇ Punjab ਦੀਆਂ ਬਹੁਤ ਸਾਰੀਆਂ ਖਬਰਾਂ ਨੇ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਹੀਆਂ, ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਤੇ ਵੱਡੀ ਖਬਰ ਇਹ ਹੈ ਕਿ Punjab ਵਿਧਾਨ ਸਭਾ ਦੇ ਸੈਸ਼ਨ ਦਾ ਅੱਜ ਆਖਰੀ ਦਿਨ ਹੈ। ਲੰਘੇ ਕੱਲ ਵੀ ਇੱਥੇ ਕੁਝ ਕੁ ਵਿਸ਼ਿਆਂ ਦੇ ਉੱਤੇ ਕਾਫੀ ਜ਼ੋਰ ਸ਼ੋਰ ਦੇ ਨਾਲ ਮੁੱਦੇ ਚੁੱਕੇ ਗਏ ਆ, ਤੇ ਪਰਸੋਂ ਵੀ, ਪਰਸੋਂ ਯਾਨੀ ਕਿ ਦੋ ਤਰੀਕ ਨੂੰ, ਦੋ ਸਤੰਬਰ ਨੂੰ ਵਿਧਾਨ ਸਭਾ ਸੈਸ਼ਨ ਦਾ ਪਹਿਲਾ ਦਿਨ ਸੀ, ਜਿੱਥੇ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ, ਤੇ ਤਿੰਨ ਤਰੀਕ ਨੂੰ ਇੱਥੇ ਕਾਫੀ ਗਹਿਮਾ ਗਹਿਮੀ ਰਹੀ ਵਿਚਾਰਕ ਤੌਰ ਦੇ ਉੱਤੇ, ਤੇ ਅੱਜ ਚਾਰ ਤਰੀਕ ਨੂੰ ਆਖਰੀ ਦਿਨ ਆ, ਯਾਨੀ ਕਿ ਇਹ ਤਿੰਨ ਰੋਜ਼ਾ ਸੈਸ਼ਨ ਸੀ, ਮੌਨਸੂਨ ਸੈਸ਼ਨ, ਤੇ ਇਹਦੀ ਅੱਜ ਸਮਾਪਤੀ ਹੋ ਜਾਣੀ ਆ। ਇਸ ਸਮਾਪਤੀ ਦੇ ਮੌਕੇ ਕੁਝ ਕੁ ਗੱਲਾਂ ਕਹਿਣੀਆਂ ਬਣਦੀਆਂ ਕਿ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਵਿਗੜੀ ਪਈ ਹੈ। ਜਿਸ ਤਰੀਕੇ ਦੇ ਨਾਲ ਗੋਲੀਆਂ ਚੱਲ ਰਹੀਆਂ, ਜਿਸ ਤਰੀਕੇ ਨਾਲ ਬੰਦੇ ਮਾਰੇ ਜਾ ਰਹੇ ਆ, ਜਿਸ ਤਰੀਕੇ ਨਾਲ ਫਿਰੌਤੀਆਂ ਮੰਗੀਆਂ ਜਾ ਰਹੀਆਂ, ਜਿਸ ਤਰੀਕੇ ਨਾਲ ਦਹਿਸ਼ਤ ਪੈਦਾ ਕੀਤੀ ਜਾ ਰਹੀ ਹੈ, ਜਿਸ ਤਰੀਕੇ ਨਾਲ ਕਿੜਾਂ ਕੱਢੀਆਂ ਜਾ ਰਹੀਆਂ, ਇਸ ਮੁੱਦੇ ਨੂੰ ਵਿਧਾਨ ਸਭਾ ਦੇ ਵਿੱਚ ਵਿਚਾਰਿਆ ਵੀ ਗਿਆ, ਪਰ ਇਕੱਲਾ ਵਿਚਾਰਿਆ ਜਾਣਾ ਮਸਲੇ ਦਾ ਹੱਲ ਨਹੀਂ। ਇਸ ਮਸਲੇ ਦਾ ਕੋਈ ਢੁਕਵਾਂ ਹੱਲ ਵੀ ਹੋਣਾ ਚਾਹੀਦਾ, ਜ਼ੋਰਦਾਰ ਤਰੀਕੇ ਨਾਲ ਹੱਲ ਕਰਨਾ ਚਾਹੀਦਾ, ਜਿਹੜਾ ਕਿ ਹਾਲੇ ਤੱਕ ਕੀਤਾ ਨਹੀਂ ਗਿਆ। Punjab ਦੇ ਵਿੱਚ ਇੱਕ ਉਹ ਵੇਲਾ ਸੀ ਜਦੋਂ ਜੇਕਰ ਕਿਸੇ ਬੰਦੇ ਦੀ ਦੁਕਾਨ, ਫੈਕਟਰੀ, ਕੁਛ ਵੀ ਕਾਰੋਬਾਰੀ ਅਦਾਰਾ ਚੱਲਦਾ ਸੀ, ਤਾਂ ਉਹ ਬੰਦਾ ਹੁੱਬ ਕੇ ਗੱਲ ਕਹਿੰਦਾ ਸੀ ਕਿ ਮੇਰਾ ਯਾਰ ਕੰਮ ਹੁਣ ਬਹੁਤ ਸੋਹਣਾ ਚੱਲਦਾ, ਮੈਂ ਵਧੀਆ ਪੈਸੇ ਕਮਾਉਣਾ। ਬੰਦਾ ਇਸ਼ਤਿਹਾਰਬਾਜ਼ੀ ਕਰਦਾ ਸੀ, ਵੱਖ-ਵੱਖ ਥਾਵਾਂ ਤੇ ਬੋਰਡ ਵੀ ਲਾਉਂਦਾ ਸੀ, ਬੰਦਾ ਚਾਹੁੰਦਾ ਸੀ ਕਿ ਮੇਰੀ ਥੋੜ੍ਹੀ ਬਹੁਤੀ ਮਹਿਮਾ ਹੋਵੇ। ਪਰ ਅੱਜ ਹਾਲਾਤ ਇਹੋ ਜਿਹੇ ਬਣੇ ਪਏ ਕਿ ਬੰਦਾ ਡਰਦਾ ਕਿ ਮੇਰੀ ਕਿਤੇ ਮਹਿਮਾ ਨਾ ਹੋ ਜੇ, ਮੇਰਾ ਕਿਤੇ ਬੋਰਡ ਨਾ ਟੰਗਿਆ ਜਾਵੇ, ਮੇਰੇ ਕਿਤੇ ਕੋਈ ਨਸ਼ਰ ਨਾ ਹੋ ਜੇ ਗੱਲ, ਕਿਉਂਕਿ ਜੇ ਗੈਂਗਸਟਰਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਜੀ ਕਿ ਫਲਾਣੇ ਬੰਦੇ ਦਾ ਕੰਮ ਬਹੁਤ ਚੱਲਦਾ ਜਾਂ ਕੰਮ ਚੱਲ ਨਿਕਲਿਆ, ਤਾਂ ਫਿਰ ਉਹਨੂੰ ਫਿਰੌਤੀ ਵਾਸਤੇ ਫੋਨ ਆਉਂਦਾ, ਉਹਨੂੰ ਧਮਕੀ ਆਉਂਦੀ ਆ, ਉਹਦੇ ਗੋਲੀ ਵੱਜਦੀ ਆ, ਉਹਦੇ ਕੋਲੋਂ ਪੰਜਾਹ ਲੱਖ, ਉਹਦੇ ਕੋਲੋਂ ਵੀਹ ਲੱਖ, ਉਹਦੇ ਕੋਲੋਂ ਇੱਕ ਕਰੋੜ ਰੁਪਈਆ ਮੰਗਿਆ ਜਾਂਦਾ। ਇਸੇ ਕਰਕੇ ਬਹੁ ਗਿਣਤੀ ਕਾਰੋਬਾਰੀ ਇਹ ਚਾਹੁੰਦੇ ਆ ਕਿ ਅਸੀਂ Punjab ਦੇ ਵਿੱਚ ਆਪਣਾ ਕਾਰੋਬਾਰ ਕਰੀਏ ਹੀ ਨਾ। ਜੇਕਰ ਉਹਨਾਂ ਦਾ ਕਾਰੋਬਾਰ ਚੱਲਦਾ ਤਾਂ ਉਹ ਗੱਲ ਪਰਦੇ ਦੇ ਵਿੱਚ ਰੱਖਣੀ ਚਾਹੁੰਦੇ ਆ, ਨਾ ਕਿ ਨਸ਼ਰ ਕਰਨੀ ਚਾਹੁੰਦੇ ਆ। ਮਤਲਬ ਇਹ ਆ ਕਿ ਕਾਰੋਬਾਰੀ ਜਿਹੜੇ ਕਿ ਟੈਕਸ ਦਿੰਦੇ, ਸੂਬੇ ਦੇ ਯੋਗਦਾਨ ਦੇ ਵਿੱਚ ਪਾਉਂਦੇ ਆ, ਵਿਕਾਸ ਦੇ ਵਿੱਚ ਯੋਗਦਾਨ ਪਾਉਂਦੇ ਆ, ਉਹ ਵੀ ਇਸ ਵੇਲੇ ਦਹਿਸ਼ਤ ਦੇ ਪਰਛਾਵੇਂ ਦੇ ਵਿੱਚ ਆ। ਉਸ ਤੋਂ ਅਗਲੀ ਗੱਲ ਇਹ ਹੈ ਕਿ ਲੰਘੇ ਕੱਲ ਵਿਧਾਨ ਸਭਾ ਦੇ ਵਿੱਚ ਯਾਨੀ ਕਿ ਤਿੰਨ ਤਰੀਕ ਨੂੰ ਤੇ ਨਜਾਇਜ਼ ਕਲੋਨੀਆਂ ਦਾ ਮੁੱਦਾ ਉੱਠਿਆ। Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਯਾਨੀ ਕਿ ਦੋ ਨਵੰਬਰ ਤੋਂ Punjab ਦੇ ਵਿੱਚ ਪੰਜ ਸੌ ਵਰਗ ਗਜ਼ ਦੀਆਂ ਐਨ ਓ ਸੀ ਆ, ਜਿਹੜੀ ਪਲਾਟ ਦੀ ਐਨ ਓ ਸੀ ਆ, ਉਹਦਾ ਕੰਮ ਝੰਜਟ ਖਤਮ ਹੋ ਜਾਣਾ ਤੇ ਰਜਿਸਟਰਡ ਪੰਜ ਸੌ ਵਰਗ ਗਜ਼ ਤੱਕ ਜਿਹੜਾ ਪਲਾਟ ਉਹ ਵੈਸੇ ਹੀ ਹੋ ਜਾ ਕਰਨਾ, ਐਨ ਓ ਸੀ ਮੁਕਤ ਕਰ ਦੇਣਾ। ਉਹਨਾਂ ਨੇ ਗੱਲ ਕਹੀ ਪਰ, ਪਰ ਸੌਦਾ ਜਿਹੜਾ ਉਹ ਇਕੱਤੀ ਜੁਲਾਈ ਤੱਕ ਹੋਣਾ ਚਾਹੀਦਾ। ਤੇ ਅਗਲੀ ਗੱਲ ਇਹ ਆ ਕਿ Punjab ਦੇ ਵਿੱਚ ਐਨ ਓ ਸੀ ਦਾ ਮਸਲਾ ਕੀ ਹੈ। ਅਸਲ ਦੇ ਵਿੱਚ ਗੱਲ ਉਦਾਹਰਨ ਦੇ ਤੌਰ ਦੇ ਉੱਤੇ ਇਹ ਆ ਕਿ ਮੈਂ ਆਪਣਾ ਪਲਾਟ ਵੇਚਣਾ ਤੇ ਤੁਸੀਂ ਮੰਨ ਲਓ ਉਹ ਪਲਾਟ ਖਰੀਦਣਾ, ਪਰ ਮੈਂ ਤੁਹਾਡੇ ਨਾਂ ਦੇ ਉੱਤੇ ਰਜਿਸਟਰੀ ਉਹਨਾਂ ਚਿਰ ਨਹੀਂ ਕਰਵਾ ਸਕਦਾ ਜਿੰਨੀ ਦੇਰ ਤੱਕ ਮੇਰੇ ਕੋਲੇ ਐਨ ਓ ਸੀ ਯਾਨੀ ਕਿ ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਆ।
ਜੇਕਰ ਮੈਂ ਇਹ ਐਨ ਓ ਸੀ ਲੈਣੀ ਆ ਵਿਭਾਗ ਦੇ ਕੋਲੋਂ, ਤਾਂ ਇਹ ਵਰਗ ਫੁੱਟ ਦੇ ਹਿਸਾਬ ਦੇ ਉੱਤੇ ਮਿਲਦੀ ਹੈ ਕਿ ਕਿੰਨੀ ਜਾਇਦਾਦ ਵੇਚਣੀ ਹੈ, ਕਿੰਨੀ ਜਗ੍ਹਾ ਵੇਚਣੀ ਆ। ਉਹ ਕਾਫੀ ਮਹਿੰਗੀ ਪੈਂਦੀ ਆ ਸਰਕਾਰੀ ਫੀਸ ਦੇ ਤੌਰ ਦੇ ਉੱਤੇ। ਤੇ ਜੇ ਸਰਕਾਰੀ ਫੀਸ ਤੋਂ ਇਲਾਵਾ ਅਧਿਕਾਰੀਆਂ ਨੂੰ ਕੁਝ ਨਹੀਂ ਦਿੰਦੇ ਤੇ ਫਿਰ ਇਹ ਦੋ ਦੋ ਤਿੰਨ ਤਿੰਨ ਮਹੀਨੇ ਖੱਜਲ ਖੁਆਰੀ ਵਾਲੀ ਗੱਲ ਆ। ਤੇ ਜੇਕਰ ਤੁਸੀਂ ਵਾਹਵਾ ਪੈਸੇ ਦੇ ਦਿੰਦੇ ਆ ਉੱਤੇ ਵੀ ਅੰਡਰ ਟੇਬਲ, ਤੇ ਫਿਰ ਤੁਹਾਨੂੰ ਇਹ ਹਫ਼ਤੇ ਬਾਅਦ ਵੀ ਐਨ ਓ ਸੀ ਮਿਲ ਜਾਂਦੀ ਆ। ਹਾਲਾਤ ਇਹ ਆ, ਲੋਕਾਂ ਦੀ ਖੱਜਲ ਖੁਆਰੀ ਬਹੁਤ ਆ। ਸੋ ਵੇਹਨੇ ਹੁਣ ਆਉਂਦੇ ਸਮੇਂ ਦੇ ਵਿੱਚ ਪੰਜ ਸੌ ਵਰਗ ਗਜ ਨੂੰ ਐਨ ਓ ਸੀ ਦੀ ਲੋੜ ਨਹੀਂ, ਤੇ ਇਹਦੇ ਨਾਲ ਲੋਕਾਂ ਦਾ ਕਿੰਨਾ ਕੁ ਫਾਇਦਾ ਹੁੰਦਾ, ਇਹਦੇ ਨਾਲ ਲੋਕਾਂ ਦਾ ਕਿੰਨਾ ਕੁ ਭਲਾ ਹੁੰਦਾ। ਪਰ Punjab ਵਿਧਾਨ ਸਭਾ ਦੇ ਵਿੱਚ ਰੌਲਾ ਰੱਪਾ ਕੱਲ੍ਹ ਵੀ ਬਹੁਤ ਪਿਆ ਤੇ Punjab ਵਿਧਾਨ ਸਭਾ ਦੇ ਵਿੱਚ ਰੌਲਾ ਰੱਪਾ ਅੱਜ ਵੀ ਬਹੁਤ ਪੈਣਾ। ਵਿਰੋਧੀ ਇਹ ਗੱਲ ਕਹਿੰਦੇ ਆ ਕਿ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ ਤਾਂ ਉਸ ਵੇਲੇ ਕਹਿੰਦੇ ਹੁੰਦੇ ਸੀ ਕਿ ਭਾਈ ਦੋ ਦਿਨ ਦਾ, ਤਿੰਨ ਦਿਨ ਦਾ, ਪੰਜ ਦਿਨ ਦਾ ਸੈਸ਼ਨ ਬਹੁਤ ਛੋਟਾ, ਇਹਨੂੰ ਵੱਡਾ ਕਰਨਾ ਚਾਹੀਦਾ ਕਿਉਂਕਿ Punjab ਦੇ ਮੁੱਦੇ ਬਹੁਤ ਵੱਡੇ ਆ। ਤੇ ਹੁਣ ਦੱਸੋ Punjab ਦੇ ਮੁੱਦੇ ਛੋਟੇ ਆ? ਹੁਣ ਜਦੋਂ ਤੁਹਾਡੀ ਸਰਕਾਰ ਆ ਤੇ ਤਿੰਨ ਦਿਨ ਦਾ ਸੈਸ਼ਨ, ਦੋ ਦਿਨ ਦਾ ਸੈਸ਼ਨ, ਇੱਕ ਦਿਨ ਦਾ ਸੈਸ਼ਨ ਤੁਸੀਂ ਇਹ ਰੱਖਦੇ ਹੋ, ਤੇ ਹੁਣ ਤੁਸੀਂ ਆਪਣੀਆਂ ਗੱਲਾਂ ਤੋਂ ਫਿਰ ਕਿਹੜੀ ਗੱਲੋਂ ਗਏ ਆ? ਸੋ Punjab ਦੇ ਵਿੱਚ ਮੁੱਦੇ ਸੱਚੀ ਮੁੱਚੀ ਬਹੁਤ ਵੱਡੇ ਆ, ਪਹਿਲਾਂ ਨਾਲੋਂ ਵੀ ਵੱਡੇ ਆ, ਪਰ Punjab ਦੇ ਵਿੱਚ ਫਿਕਰ ਕਰਨ ਵਾਲੇ ਲੋਕ ਕਿੰਨੇ ਕੁ ਆਪਾਂ ਇਹਦੇ ਮੁਤਲਕ ਜਾਣਦੇ ਹਾਂ। ਉਸ ਤੋਂ ਅਗਲੀ ਗੱਲ ਇਹ ਆ ਵੀ ਲੰਘੇ ਕੱਲ੍ਹ ਰਾਜਾ ਵੜਿੰਗ ਦੇ ਵੱਲੋਂ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਆ। ਗਿੱਦੜਬਾਹਾ ਤੇ ਮੁਕਤਸਰ ਸਾਹਿਬ ਦੋ ਖੇਤਰਾਂ ਦੇ ਵਿੱਚ ਸੀਵਰੇਜ ਓਵਰਫਲੋ ਹੋ ਜਾਂਦਾ, ਉਹਨਾਂ ਨੇ ਇਸ ਗੱਲ ਕਰਕੇ ਇੱਥੇ ਪਟੀਸ਼ਨ ਪਾਈ ਆ। ਇਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਕਿ ਸਾਡੇ ਇੱਥੇ ਨਰਕ ਵਰਗੀ ਸਥਿਤੀ ਆ, ਇਸ ਨਰਕ ਵਰਗੀ ਸਥਿਤੀ ਵਿੱਚੋਂ ਲੋਕਾਂ ਨੂੰ ਕੱਢਣ ਦੇ ਲਈ ਤੇ ਬਿਮਾਰੀਆਂ ਤੋਂ ਬਚਾਉਣ ਦੇ ਲਈ ਸਮੇਂ ਦੀ ਲੋੜ ਆ ਕਿ ਜਲਦ ਤੋਂ ਜਲਦ ਇੱਥੇ ਮਸਲੇ ਦਾ ਹੱਲ ਕੱਢਿਆ ਜਾਵੇ। ਤੇ ਮਾਣਯੋਗ ਅਦਾਲਤ ਦੇ ਵੱਲੋਂ ਇਸ ਪਟੀਸ਼ਨ ਨੂੰ ਸਵੀਕਾਰ ਕਰਕੇ ਤੇ ਵੀਹ ਸਤੰਬਰ ਤੱਕ ਸੂਬੇ ਦੀ ਸਰਕਾਰ ਦੇ ਕੋਲੋਂ ਉੱਤਰ ਮੰਗਿਆ ਗਿਆ। ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਸਾਫ਼ ਤੇ ਸਪਸ਼ਟ ਗੱਲ ਇਹ ਆ ਵੀ ਇਸ ਮਸਲੇ ਦੇ ਉੱਤੇ ਗੌਰ ਕਰਦਿਆਂ ਮੈਂ ਕਿਤੇ ਦੇਖਿਆ ਨਹੀਂ ਕੋਈ, ਪੂਰੇ Punjab ਦੇ ਵਿੱਚ ਹਾਲਾਤ ਇੱਕੋ ਜਿਹੇ ਆ। ਤੁਸੀਂ ਗੱਲ jalandhar ਦੀ ਕਰ ਲਓ, ਪਟਿਆਲੇ ਦੀ, ਬਰਨਾਲੇ ਦੀ, amritsar ਸਾਹਿਬ ਦੀ, ਪਠਾਨਕੋਟ ਦੀ, ਗੁਰਦਾਸਪੁਰ ਦੀ, ਇੱਧਰ ludhiana ਦੀ, ਇੱਧਰ ਮੁਕਤਸਰ ਸਾਹਿਬ ਦੀ, ਮੋਗੇ ਦੀ, ਫਿਰੋਜ਼ਪੁਰ ਦੀ, ਫਾਜ਼ਿਲਕਾ ਦੀ, ਕਿਸੇ ਵੀ ਖੇਤਰ ਦੀ ਗੱਲ ਕਰ ਲਓ, ਜੇਕਰ ਅੱਧਾ ਪੌਣਾ ਘੰਟਾ ਮੀਂਹ ਪੈ ਜਾਂਦਾ, ਵਿੱਚੇ ਬਠਿੰਡਾ, ਜੇਕਰ ਅੱਧਾ ਪੌਣਾ ਘੰਟਾ ਮੀਂਹ ਪੈ ਜਾਂਦਾ ਤਾਂ ਉਸ ਤੋਂ ਬਾਅਦ ਸੀਵਰੇਜ ਓਵਰਫਲੋ ਹੋ ਜਾਂਦਾ, ਕਿਉਂਕਿ ਸਾਡੇ ਸੂਬੇ ਦੇ ਵਿੱਚ ਸੀਵਰੇਜ ਵਾਲੀ ਲਾਈਨ ਤੇ ਮੀਂਹ ਵਾਲੀ ਜਿਹੜੀ ਲਾਈਨ ਆ ਪਾਣੀ ਦੀ ਨਿਕਾਸੀ ਵਾਲੀ, ਉਹ ਵੱਖੋ ਵੱਖਰੀਆਂ ਨਹੀਂ, ਇੱਕੋ ਹੀ ਆ। Punjab ਦੇ ਵਿੱਚ ਸ਼ਹਿਰਾਂ ਦੇ ਵਿੱਚ ਆਬਾਦੀ ਵਧੀ ਜਾਂਦੀ ਹੈ, ਸੀਵਰੇਜ ਦੀਆਂ ਪਾਈਪਾਂ ਪਹਿਲਾਂ ਵਲ ਗਈਆਂ, ਥੋੜ੍ਹੇ ਜਿਹੇ ਮੀਂਹ ਦੇ ਨਾਲ ਉਹ ਓਵਰਫਲੋ ਹੋ ਜਾਂਦਾ ਤੇ ਜਿਹਦੇ ਕਰਕੇ ਜਿਹੜਾ ਉਹ ਸੀਵਰੇਜ ਵਾਲਾ ਗੰਦ ਤੇ ਉਹ ਸੜਕਾਂ ਦੇ ਉੱਤੇ ਤੈਰਨ ਲੱਗਦਾ ਤੇ ਲੋਕਾਂ ਨੂੰ ਬਿਮਾਰੀਆਂ ਵੰਡਦਾ। ਸੋ ਰਾਜਾ ਵੜਿੰਗ ਨੇ ਮੁੱਦਾ ਚੁੱਕਿਆ, ਇਸ ਮੁੱਦੇ ਦੇ ਉੱਤੇ ਹੱਲ ਕੀ ਨਿਕਲਦਾ ਇਹ ਆਉਣ ਵਾਲਾ ਵਕਤ ਦੱਸੂਗਾ, ਪਰ ਪੂਰੇ Punjab ਦੇ ਵਿੱਚ ਹੀ ਇਸ ਗੰਦ ਨਾਲ ਲੋਕ ਜੂਝ ਰਹੇ ਆ। ਤੇ ਦੁੱਖ ਦੀ ਗੱਲ ਇਹ ਆ ਕਿ ਕਿਤੇ ਵੀ Punjab ਦੇ ਵਿੱਚ ਪਾਣੀ ਦੀ ਸ਼ੁੱਧਤਾ ਦੀ ਗੱਲ, ਸੜਕਾਂ ਚੰਗੀਆਂ ਹੋਣ ਇਹਦੀ ਗੱਲ, ਸੀਵਰੇਜ ਦਾ ਮਸਲਾ ਹੱਲ ਹੋਵੇ ਇਹਦੀ ਗੱਲ ਪ੍ਰੈਕਟੀਕਲ ਤੌਰ ਦੇ ਉੱਤੇ ਹਰ ਗਲੀ ਨੁੱਕਰ ਦੇ ਵਿੱਚ ਨਜ਼ਰ ਨਹੀਂ ਆਉਂਦੀ।
ਅਸੀਂ Punjab ਦੇ ਉਹ ਲੋਕ ਆ ਜਿਹੜੇ ਕਿ ਆਜ਼ਾਦੀ ਤੋਂ ਬਾਅਦ ਇਹਨਾਂ ਮਸਲਿਆਂ ਨਾਲ ਹੀ ਜੂਝ ਰਹੇ ਆ ਤੇ ਸਾਡੀਆਂ ਸਰਕਾਰਾਂ ਬਣਦੀਆਂ ਤੇ ਢਹਿੰਦੀਆਂ ਵੀ ਇਹਨਾਂ ਮਸਲਿਆਂ ਦੇ ਕਰਕੇ ਹੀ ਆ। ਉਹਦਾ ਕਿਸੇ ਮਸਲੇ ਦਾ ਕੋਈ ਢੁਕਵਾਂ ਵੱਡਾ ਹੱਲ ਨਿਕਲਿਆ ਨਹੀਂ। ਇੰਡਸਟਰੀ ਦੇ ਵੱਲ ਖਿਆਲ ਜਾਊਗਾ, ਬਾਅਦ ਦੀਆਂ ਗੱਲਾਂ, ਉਹ ਢੱਠੇ ਖੂਹ 'ਚ ਗੱਲਾਂ ਗਈਆਂ। ਫਿਲਹਾਲ ਸਾਡੇ ਕੋਲੋਂ ਸੀਵਰੇਜ ਦਾ ਮਸਲਾ ਨਹੀਂ ਹੱਲ ਹੁੰਦਾ, ਪੀਣ ਵਾਲੇ ਪਾਣੀ ਦਾ, ਗਲੀ ਤੇ ਨਾਲੀ ਦਾ ਮਸਲਾ ਨਹੀਂ ਹੱਲ ਹੁੰਦਾ, ਸਟਰੀਟ ਲਾਈਟ ਦਾ ਮਸਲਾ ਨਹੀਂ ਹੱਲ ਹੁੰਦਾ, ਬਾਕੀ ਮਸਲੇ ਤਾਂ ਬਹੁਤ ਵੱਡੀ ਗੱਲ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਪ੍ਰਗਟ ਸਿੰਘ ਜਿਹੜੇ ਕਿ jalandhar ਛਾਉਣੀ ਤੋਂ ਕਾਂਗਰਸ ਦੇ ਵਿਧਾਇਕ ਆ, ਉਹਨਾਂ ਦੇ ਵੱਲੋਂ ਦੋ ਮੁੱਦੇ ਚੁੱਕੇ ਗਏ ਆ। ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਮੁੱਦੇ ਚੁੱਕੇ ਆ। ਪਹਿਲੀ ਗੱਲ ਉਹਨਾਂ ਨੇ ਇਹ ਕਹੀ ਆ ਵੀ ਪਿਛਲੇ ਕੁਝ ਸਮੇਂ ਦੇ ਵਿੱਚ Punjab ਪੁਲਿਸ ਦੇ ਕਈ ਕਰਮਚਾਰੀ ਤੇ ਅਧਿਕਾਰੀ ਨਸ਼ੇ ਦੇ ਵਿੱਚ ਲਿਪਤ ਪਾਏ ਗਏ ਆ। ਉਹਨਾਂ ਨੇ ਕਿਹਾ ਜੀ ਕਿ ਜਦੋਂ Punjab ਦੀ ਪੁਲਿਸ ਆਪ ਨਸ਼ਾ ਕਰਦੀ ਹੋਊਗੀ ਤਾਂ ਅਸੀਂ Punjab ਨੂੰ ਨਸ਼ਾ ਮੁਕਤ ਕਿਵੇਂ ਕਰ ਦਿਆਂਗੇ ਤੇ ਇਹਨਾਂ ਦੇ ਰਾਹੀਂ ਹੀ ਅਸੀਂ Punjab ਨੂੰ ਨਸ਼ਾ ਮੁਕਤ ਕਿਵੇਂ ਕਰ ਸਕਦੇ ਹਾਂ। ਉਹਨਾਂ ਨੇ ਇਹ ਗੱਲ ਕਹੀ ਆ ਵੀ Punjab ਦੇ ਵਿੱਚ ਕਦੇ ਕੋਈ ਪੁਲਿਸ ਕਰਮਚਾਰੀ, ਕਦੇ ਕੋਈ ਅਧਿਕਾਰੀ ਨਸ਼ੇ ਕਰਦਾ ਫੜਿਆ ਜਾਂਦਾ, ਕਦੇ ਕੋਈ ਹੋਰ ਕੰਮ ਕਰਦਾ ਫੜਿਆ ਜਾਂਦਾ, ਇਸ ਕਰਕੇ ਇਹਨਾਂ ਲੋਕਾਂ ਦੇ ਵੀ ਡੋਪ ਟੈਸਟ ਹੋਣੇ ਚਾਹੀਦੇ, ਯਾਨੀ ਕਿ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਡੋਪ ਟੈਸਟ ਹੋਣੇ ਚਾਹੀਦੇ ਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ Punjab ਦੇ ਵਿੱਚ ਮਾਈਨਿੰਗ ਦਾ ਮੁੱਦਾ ਬਹੁਤ ਗੰਭੀਰ ਹੈ। ਲਗਾਤਾਰ ਮਾਈਨਿੰਗ ਕਰਕੇ ਦਰਿਆਵਾਂ ਦੇ ਮੁਹਾਨ ਬਦਲ ਦਿੱਤੇ ਗਏ ਆ। ਲਗਾਤਾਰ ਮਾਈਨਿੰਗ ਕਰਨ ਦੇ ਕਰਕੇ ਇਸ ਵੇਲੇ ਬਹੁਤ ਵੱਡੀ ਸਮੱਸਿਆ ਪੈਦਾ ਹੋਈ ਹੈ ਤੇ ਮੇਰੇ ਖੇਤਰ ਦੇ ਵਿੱਚ ਵੀ ਉਹਨਾਂ ਨੇ ਕਿਹਾ ਜੀ ਕਿ ਇਹ ਮਸਲਾ ਬਹੁਤ ਵੱਡਾ ਪੈਦਾ ਹੋਇਆ। ਸੋ ਉਹਨਾਂ ਨੇ ਮੰਗ ਕੀਤੀ ਹੈ ਕਿ Punjab ਦੇ ਵਿੱਚੋਂ ਮਾਈਨਿੰਗ ਦੀ ਸਮੱਸਿਆ ਖਤਮ ਕੀਤੀ ਜਾਵੇ, ਜਿਹੜੀ ਕਿ ਕੀਤੀ ਨਹੀਂ ਜਾ ਰਹੀ। ਹੁਣ ਦੇਖਦੇ ਵੀ ਇਹਨਾਂ ਮੁੱਦਿਆਂ ਦੇ ਉੱਤੇ ਗੌਰ ਕਿੰਨੀ ਕੁ ਹੁੰਦੀ ਹੈ, ਪਰ ਮੁੱਦਾ ਉਹਨਾਂ ਨੇ ਕਾਫੀ ਵੱਡਾ ਚੁੱਕਿਆ ਤੇ ਇਸ ਮੁੱਦੇ ਦੇ ਉੱਤੇ ਗੌਰ ਕਰਨੀ ਵੀ ਬਣਦੀ ਹੈ। ਉਸ ਤੋਂ ਅਗਲੀ ਜਾਣਕਾਰੀ ਇਹ ਹੈ ਵੀ ਡੇਰਾ ਬਿਆਸ ਦੇ ਬਾਰੇ ਅਸੀਂ ਕੱਲ੍ਹ ਵੀ SadeAala Radio ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਆ ਤੇ ਕਿਸ ਤਰੀਕੇ ਦੇ ਨਾਲ ਡੇਰਾ ਬਿਆਸ ਦੀ ਮੈਨੇਜਮੈਂਟ ਦੇ ਵੱਲੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਦੇ ਉੱਤੇ ਜਸਦੀਪ ਸਿੰਘ ਗਿੱਲ ਨੂੰ ਨਵੇਂ ਮੁਖੀ ਥਾਪ ਦਿੱਤਾ ਜਾਂ ਕਹਿ ਦਈਏ ਗੱਦੀ ਨਸ਼ੀਨ ਬਣਾ ਦਿੱਤਾ। ਉਸ ਤੋਂ ਬਾਅਦ ਲੋਕਾਂ ਦੇ ਮਨ ਦੇ ਵਿੱਚ ਸਵਾਲ ਪੈਦਾ ਹੋਇਆ ਕਿ ਉਹ ਕਿਹੜੇ ਕਾਰਨ ਹੋਏ ਜਿਹਦੇ ਕਰਕੇ ਇੱਕਦਮ ਇੰਨੀ ਛੇਤੀ ਨਵੇਂ ਮੁਖੀ ਦੀ ਗੱਲ ਕਰਤੀ ਹੈ। ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਬਹੁਤ ਢਿੱਲੀ ਹੈ? ਕੀ ਉਹ ਸੱਚੀ ਮੁੱਚੀ ਬਹੁਤ ਬਿਮਾਰ ਨੇ, ਜਾਂ ਇਹਦੇ ਪਿੱਛੇ ਕੀ ਕਾਰਨ ਹੋਊਗਾ? ਸੰਗਤ ਵੱਡੀ ਗਿਣਤੀ ਦੇ ਵਿੱਚ ਬਿਆਸ ਡੇਰੇ ਦੇ ਵਿੱਚ ਜਾਣੀ ਸ਼ੁਰੂ ਹੋ ਗਈ। ਫਿਰ ਅਚਾਨਕ ਕਾਹਲੀ ਦੇ ਵਿੱਚ ਡੇਰੇ ਦੀ ਮੈਨੇਜਮੈਂਟ ਦੇ ਵੱਲੋਂ ਇੱਕ ਨਵੀਂ ਸੂਚਨਾ ਜਾਰੀ ਕੀਤੀ ਗਈ। ਉਸ ਸੂਚਨਾ ਦੇ ਵਿੱਚ ਇਹ ਗੱਲ ਕਹੀ ਗਈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਲਕੁਲ ਤੰਦਰੁਸਤ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਉਹ ਸਿਹਤਯਾਬ ਨੇ, ਡੇਰੇ ਦੇ ਵਿੱਚ ਕੋਈ ਵੀ ਵਿਸ਼ੇਸ਼ ਸਮਾਗਮ ਨਹੀਂ ਰੱਖਿਆ ਗਿਆ, ਇਸ ਕਰਕੇ ਸੰਗਤ ਇੱਥੇ ਨਾ ਪਹੁੰਚੇ ਜੀ। ਤੇ ਉਹਨਾਂ ਨੇ ਇਹ ਵੀ ਇੱਕ ਗੱਲ ਕਹੀ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਡੇਰੇ ਦੇ ਮੁਖੀ ਰਹਿਣਗੇ, ਪਰ ਡਿਪਟੀ ਦੇ ਤੌਰ ਦੇ ਉੱਤੇ, ਕਾਰਜਕਾਰੀ ਦੇ ਤੌਰ ਦੇ ਉੱਤੇ, ਸਹਾਇਕ ਦੇ ਤੌਰ ਦੇ ਉੱਤੇ ਨਾਲ ਜਸਦੀਪ ਸਿੰਘ ਗਿੱਲ ਕੰਮ ਕਰਦੇ ਰਹਿਣਗੇ, ਜਿਵੇਂ ਕਿ ਨਾਮ ਸ਼ਬਦ ਦੇਣਾ ਉਹ ਨਾਲ ਹੋਇਆ ਕਰਨਗੇ ਜਸਦੀਪ ਸਿੰਘ ਗਿੱਲ, ਜਾਂ ਸਤਸੰਗ ਕਰਿਆ ਕਰਨੀ ਉਹ ਨਾਲ ਹੋਇਆ ਕਰਨਗੇ ਜਸਦੀਪ ਸਿੰਘ ਗਿੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ। ਇਸ ਤਰੀਕੇ ਦੀ ਜਾਣਕਾਰੀ ਆਈ ਆ। ਸੋ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਦੁਨੀਆ ਤੋਂ ਸਭ ਨੇ ਜਾਣਾ, ਪਰ ਇਹ ਇੱਕ ਨਵੀਂ ਪਿਰਤ ਤੇ ਇੱਕ ਮੈਨੂੰ ਨਿੱਜੀ ਤੌਰ ਦੇ ਉੱਤੇ ਚੰਗੀ ਗੱਲ ਲੱਗੀ ਹੈ ਕਿ ਉਹਨਾਂ ਦੇ ਵੱਲੋਂ ਮੈਨੇਜ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਸ ਗੱਲ ਨੂੰ ਵਧੀਆ ਤਰੀਕੇ ਨਾਲ ਕੀਤਾ ਜਾ ਰਿਹਾ ਕਿ ਜੇਕਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਭਵਿੱਖ ਦੇ ਵਿੱਚ ਜ਼ਿਆਦਾ ਢਿੱਲੇ ਹੁੰਦੇ ਆ ਤੇ ਬਾਅਦ ਦੇ ਵਿੱਚ ਗੱਦੀ ਦਾ ਰੌਲਾ ਨਾ ਪਵੇ ਤੇ ਹੁਣੇ ਹੀ ਉਹਨਾਂ ਦੀ ਤੰਦਰੁਸਤੀ ਦੇ ਵਿੱਚ ਗੱਦੀ ਦੇ ਨਾਲ ਜੁੜੀਆਂ ਹੋਈਆਂ ਚੁਣੌਤੀਆਂ, ਭਵਿੱਖ ਦੇ ਵਿੱਚ ਕੀਤੇ ਜਾਣ ਵਾਲੇ ਕੰਮ ਜਸਦੀਪ ਸਿੰਘ ਗਿੱਲ ਨੂੰ ਸਮਝਾਏ ਤੇ ਸਿਖਾਏ ਜਾਣ। ਇਹ ਇਸ ਤਰੀਕੇ ਦੀ ਗੱਲ ਆ। ਪਿਛਲੇ ਦਿਨੀ ਆਪਾਂ ਜਾਣਦੇ ਹਾਂ ਕਿ ਹਰਿਆਣਾ ਦੇ ਵਿੱਚ ਡੇਰਾ ਜਗਪਾਲਪੁਰੀ ਵਾਲਾ, ਉੱਥੋਂ ਦੇ ਡੇਰੇਦਾਰ ਦੀ ਮੌਤ ਹੋਈ ਤੇ ਬਾਅਦ ਦੇ ਵਿੱਚ ਗੱਦੀ ਨੂੰ ਲੈ ਕੇ ਗੋਲੀ ਵੀ ਚੱਲੀ। ਸੋ ਉਸ ਗੋਲੀ ਦੇ ਚੱਲਦਿਆਂ ਆਪਾਂ ਜਾਣਦੇ ਹਾਂ ਕਿ ਕਈ ਤਰ੍ਹਾਂ ਦੇ ਵਿਵਾਦ ਪੈਦਾ ਹੋਏ। ਸ਼ਾਇਦ ਇੱਥੇ ਡੇਰਾ ਬਿਆਸ ਦੇ ਵਿੱਚ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਇਹ ਗੱਦੀ ਨਸ਼ੀਨ ਦੀ ਗੱਲ ਨਵੇਂ ਸਿਰੇ ਤੋਂ ਕੀਤੀ ਗਈ ਹੈ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਇਸ ਡੇਰੇ ਦੇ ਪੱਖ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਾਂਦੀਆਂ। ਉਹਦੇ ਵਿੱਚੋਂ ਇੱਕ ਗੱਲ ਵੱਡੀ ਇਹ ਜਾਂਦੀ ਵੀ ਜਦੋਂ ਕਰੋਨਾ ਮਹਾਮਾਰੀ ਸੀ ਤਾਂ ਉਸ ਵੇਲੇ ਇਸ ਡੇਰੇ ਦੇ ਵੱਲੋਂ ਲੋਕਾਈ ਦੀ ਸੇਵਾ ਵਾਸਤੇ ਬਹੁਤ ਯਤਨ ਕੀਤੇ ਗਏ। ਲੋਕਾਈ ਦੀ ਸੇਵਾ ਦੇ ਵਾਸਤੇ ਆਈਸੋਲੇਸ਼ਨ ਸੈਂਟਰ ਬਣਾਇਆ ਗਿਆ, ਇੱਥੇ ਡਾਕਟਰੀ ਸਹਾਇਤਾ ਮੁਹੱਈਆ ਕਰਵਾਈ ਗਈ, ਇੱਥੋਂ ਖਾਣੇ ਦੇ ਪੈਕਟ ਜਿਹੜੇ ਲੋਕਾਂ ਨੂੰ ਦਿੱਤੇ ਗਏ। ਇਹ ਉਹਨਾਂ ਦੇ ਪੱਖ ਦੇ ਵਿੱਚ ਗੱਲ ਜਾਂਦੀ ਹੈ। ਤੇ ਇੱਕ ਹੋਰ ਗੱਲ ਇਹ ਆ ਕਿ ਇਸ ਡੇਰੇ ਦੇ ਵੱਲੋਂ ਕਦੇ ਵੀ ਸਿਆਸਤ ਦਾ ਪੱਖ ਨਹੀਂ ਪੂਰਿਆ ਗਿਆ। ਚੋਣਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਨੇਤਾ ਇੱਥੇ ਜਾਂਦੇ ਆ ਵੋਟਾਂ ਮੰਗਣ ਦੇ ਲਈ ਜਾਂ ਇਸ਼ਾਰਾ ਮਾਤਰ ਵੋਟਾਂ ਮੰਗਣ ਦੇ ਲਈ, ਪਰ ਡੇਰੇ ਦੇ ਵੱਲੋਂ ਸਤਸੰਗ ਦੇ ਮੌਕੇ ਗੱਲ ਕਹੀ ਜਾਂਦੀ ਕਿ ਸਾਰੇ ਹੀ ਸਾਡੇ ਆਪਣੇ ਉਮੀਦਵਾਰ ਨੇ, ਤੁਸੀਂ ਜਿਹਨੂੰ ਵੋਟ ਪਾਉਣੀ ਆ ਉਹ ਤੁਹਾਡੀ ਨਿੱਜੀ ਮਰਜ਼ੀ ਆ, ਅਸੀਂ ਤੁਹਾਡੇ ਉੱਤੇ ਕੋਈ ਪ੍ਰੈਸ਼ਰ ਨਹੀਂ ਪਾਉਂਦੇ, ਜਿੱਥੇ ਵੀ ਤੁਹਾਡਾ ਚਿੱਤ ਕਰਦਾ ਉਹਨੂੰ ਵੋਟ ਪਾ ਦਿਓ। ਉਸ ਤੋਂ ਅਗਲੀ ਜਾਣਕਾਰੀ ਇਹ ਆ ਬਈ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਪੰਜ ਅਕਤੂਬਰ ਨੂੰ ਨੱਬੇ ਸੀਟਾਂ ਦੇ ਲਈ। ਪਹਿਲਾਂ ਇਹ ਵੋਟਾਂ ਪੈਣੀਆਂ ਸੀ ਇੱਕ ਅਕਤੂਬਰ ਨੂੰ, ਪਰ ਬਿਸ਼ਨੋਈ ਸਮਾਜ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸਾਡਾ ਇੱਕ ਧਾਰਮਿਕ ਸਮਾਗਮ ਹੁੰਦਾ ਰਾਜਸਥਾਨ ਦੇ ਵੱਲ, ਉੱਥੇ ਵੱਡੀ ਗਿਣਤੀ ਦੇ ਵਿੱਚ ਹਰਿਆਣਾ, ਹਿਮਾਚਲ, Punjab ਦੇ ਵਿੱਚੋਂ ਲੋਕ ਜਾਂਦੇ ਆ, ਇਸ ਕਰਕੇ ਵੋਟਾਂ ਦੀ ਤਰੀਕ ਬਦਲੀ ਜਾਵੇ ਤੇ ਚੋਣ ਕਮਿਸ਼ਨ ਨੇ ਇੱਕ ਦੀ ਥਾਂ ਦੇ ਉੱਤੇ ਪੰਜ ਅਕਤੂਬਰ ਨੂੰ ਇਹ ਵੋਟਾਂ ਕਰ ਦਿੱਤੀਆਂ ਤੇ ਅੱਠ ਤਰੀਕ ਨੂੰ ਨਤੀਜੇ ਆਉਣਗੇ ਅੱਠ ਅਕਤੂਬਰ ਨੂੰ, ਜਿਹੜੇ ਕਿ ਪਹਿਲਾਂ ਚਾਰ ਅਕਤੂਬਰ ਨੂੰ ਆਉਣੇ ਸਨ। ਪਰ ਹੁਣ ਪਤਾ ਲੱਗਾ ਜੀ ਕਿ ਇਹਨਾਂ ਨੱਬੇ ਸੀਟਾਂ ਦੇ ਉੱਤੇ ਬਹੁਮਤ ਹਾਸਲ ਕਰਨ ਦੇ ਲਈ, ਕਿਉਂਕਿ ਨੱਬੇ ਸੀਟਾਂ ਨੇ ਤੇ ਜਿਹੜੀ ਵੀ ਪਾਰਟੀ ਕੋਲੇ ਛਿਆਲੀ ਸੀਟਾਂ ਹੋਈਆਂ ਸਰਕਾਰ ਉਹਨਾਂ ਦੀ ਬਣਦੀ ਹੈ। ਸੋ ਇਹ ਪਤਾ ਲੱਗਾ ਜੀ ਕਿ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਥੇ ਗੱਠਜੋੜ ਕਰਨ ਦੇ ਲਈ ਜੋੜ ਤੋੜ ਕਰ ਰਹੇ ਆ। ਰਾਹੁਲ ਗਾਂਧੀ ਦੇ ਵੱਲੋਂ ਲੰਘੇ ਕੱਲ ਕੇ ਸੀ ਵੇਣੂਗੋਪਾਲ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਕਿ ਫਾਇਦੇ ਤੇ ਨੁਕਸਾਨ ਦੇ ਬਾਰੇ ਪੜਤਾਲ ਕਰੂਗੀ ਕਿ ਜੇਕਰ ਆਮ ਆਦਮੀ ਪਾਰਟੀ ਨਾਲ ਇਸ ਥਾਂ ਦੇ ਉੱਤੇ ਸਾਡਾ ਗੱਠਜੋੜ ਹੁੰਦਾ ਤਾਂ ਸਾਡਾ ਕੋਈ ਨੁਕਸਾਨ ਹੁੰਦਾ ਜਾਂ ਸਾਡਾ ਕੋਈ ਫਾਇਦਾ ਹੁੰਦਾ।
ਉਹ ਉਧਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਬੀਜੇਪੀ ਨੂੰ ਹਰਾਉਣਾ ਸਮੇਂ ਦੀ ਬਹੁਤ ਵੱਡੀ ਲੋੜ ਹੈ, ਇਸ ਕਰਕੇ ਗੱਠਜੋੜ ਕਰਨ ਦੇ ਵਿੱਚ ਸ਼ਾਇਦ ਕੋਈ ਦਿੱਕਤ ਨਾ ਹੋਵੇ। ਨੱਬੇ ਵਿਧਾਨ ਸਭਾ ਦੀਆਂ ਸੀਟਾਂ ਨੇ ਹਰਿਆਣੇ ਦੀਆਂ। ਮੰਨਿਆ ਜਾ ਰਿਹਾ ਵੀ ਕਾਂਗਰਸ ਤਿੰਨ ਤੋਂ ਲੈ ਕੇ ਪੰਜ ਸੀਟਾਂ ਆਮ ਆਦਮੀ ਪਾਰਟੀ ਨੂੰ ਦੇਣ ਦੇ ਪੱਖ ਦੇ ਵਿੱਚ ਹੈ ਤੇ ਬਾਕੀ ਸੀਟਾਂ ਦੇ ਉੱਤੇ ਖੁਦ ਲੜਨਾ ਚਾਹੁੰਦੀ ਆ। ਇੱਥੇ ਵੀ ਦੱਸਣਾ ਬਣਦਾ ਕਿ ਹਰਿਆਣੇ ਦੇ ਵਿੱਚ ਲੋਕ ਸਭਾ ਦੀ ਚੋਣ ਵੀ ਦੋਨਾਂ ਪਾਰਟੀਆਂ ਦੇ ਵੱਲੋਂ ਮਿਲ ਕੇ ਇਕੱਠੇ ਤੌਰ ਦੇ ਉੱਤੇ ਲੜੀ ਗਈ ਸੀ। ਉੱਥੇ ਇੱਕ ਸੀਟ ਦੇ ਉੱਤੇ ਤੇ ਆਮ ਆਦਮੀ ਪਾਰਟੀ ਨੇ ਚੋਣ ਲੜੀ ਸੀ ਤੇ ਨੌਂ ਸੀਟਾਂ ਦੇ ਉੱਤੇ ਕਾਂਗਰਸ ਨੇ ਚੋਣ ਲੜੀ ਸੀ ਤੇ ਕੁੱਲ ਇੱਥੋਂ ਦੀਆਂ ਦਸ ਸੀਟਾਂ ਨੇ। ਤੇ ਕਾਂਗਰਸ ਆ ਜਿਹੜੀ ਉਹਨੇ ਆਪਣੇ ਤਰੀਕੇ ਨਾਲ ਚੋਣ ਲੜੀ, ਆਮ ਆਦਮੀ ਪਾਰਟੀ ਨੇ ਆਪਣੇ ਤਰੀਕੇ ਨਾਲ, ਪਰ ਇੱਕ ਜੋ ਸੀਟ ਹੈ ਉਹ ਵੀ ਕਾਂਗ ਆਮ ਆਦਮੀ ਪਾਰਟੀ ਹਾਰ ਗਈ ਸੀ, ਜਿਹਦੇ ਕਰਕੇ ਇਹ ਸਵਾਲ ਨਵਾਂ ਪੈਦਾ ਹੋਇਆ ਕਿ ਹੁਣ ਇਹਨਾਂ ਦੇ ਵੱਲੋਂ ਜੋ ਗੱਠਜੋੜ ਜੇਕਰ ਕੀਤਾ ਜਾਂਦਾ ਤਾਂ ਕਿਹੜੀ ਪਾਰਟੀ ਨੂੰ ਕੀ ਹੁਲਾਰਾ ਤੇ ਕਿਹੜੀ ਪਾਰਟੀ ਨੂੰ ਕੀ ਹੁੰਗਾਰਾ ਮਿਲੂਗਾ। ਉਸ ਤੋਂ ਅਗਲੀ ਜਾਣਕਾਰੀ ਇਹ ਆ ਬਈ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਵੀ ਦੋਨਾਂ ਪਾਰਟੀਆਂ ਵੱਲੋਂ ਮਿਲ ਕੇ ਲੜੀ ਗਈ ਸੀ, ਭਾਵੇਂ ਕਿ ਸੁਪਰੀਮ ਕੋਰਟ ਦੇ ਸਹਿਯੋਗ ਦੇ ਨਾਲ ਹੀ ਤੇ ਬਾਅਦ ਦੇ ਵਿੱਚ ਆਪਣੀ ਮੇਅਰ ਦੀ ਕੁਰਸੀ ਉਹ ਬਚਾ ਸਕੇ, ਪਰ ਜੇ ਦੋਨੋਂ ਪਾਰਟੀਆਂ ਇਕੱਠੀਆਂ ਨਾ ਹੁੰਦੀਆਂ ਤਾਂ ਕੰਮ ਖਰਾਬ ਹੋ ਜਾਣਾ ਸੀ। ਆਮ ਆਦਮੀ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਹਰਿਆਣੇ ਵਿੱਚ ਸਾਡੀ ਸਰਕਾਰ ਬਣ ਜਾਣੀ ਹੈ, ਕਿਉਂਕਿ Punjab ਤੇ ਦਿੱਲੀ ਦੋਵਾਂ ਸੂਬਿਆਂ ਵਿੱਚ ਸਾਡੀ ਸਰਕਾਰ ਹੈ ਤੇ ਸਾਨੂੰ ਇੱਥੇ ਵਿਚਕਾਰਲੇ ਸੂਬੇ ਹਰਿਆਣੇ ਦੇ ਵਿੱਚ ਵੀ ਇਸ ਗੱਲ ਦਾ ਫਾਇਦਾ ਹੋ ਸਕਦਾ। ਸੋ ਵੇਖਦੇ ਭਾਈ ਇੱਥੇ ਕਿਹਨੂੰ ਕਿੰਨਾ ਕੁ ਫਾਇਦਾ ਹੁੰਦਾ, ਪਰ ਗੱਲ ਇਹ ਵੀ ਜੋੜ ਤੋੜ ਦਾ ਸਿਲਸਿਲਾ ਜਾਰੀ ਹੈ। ਉਧਰ ਬੀਜੇਪੀ ਦੇ ਵੱਲੋਂ ਯਾਨੀ ਕਿ ਨਾਇਬ ਸਿੰਘ ਸੈਣੀ ਦੀ ਉੱਥੇ ਸਰਕਾਰ ਆ ਹੁਣ, ਉਹ ਚਾਹੁੰਦੇ ਕਿ ਸਾਡੀ ਇੱਕ ਵਾਰੀ ਫੇਰ ਸਰਕਾਰ ਬਣੇ, ਕਾਂਗਰਸ ਚਾਹੁੰਦੀ ਸਾਡੀ ਸਰਕਾਰ ਬਣੇ, ਦੁਸ਼ਯੰਤ ਚੌਟਾਲਾ ਹੋਰੀ ਚਾਹੁੰਦੇ ਨੇ ਕਿ ਸਾਡੀ ਸਰਕਾਰ ਬਣੇ। ਦੇਖਦੇ ਭਾਈ ਕਿਹਦੀ ਸਰਕਾਰ ਬਣਦੀ ਤੇ ਲੋਕ ਕਿਹਦੇ ਪੱਖ 'ਚ ਜਾਂਦੇ ਨੇ। ਪਰ ਕਿਸਾਨ ਵੀ ਉੱਥੇ ਬਹੁਤ ਸਰਗਰਮ ਨੇ ਤੇ ਉੱਥੇ ਆਪਾਂ ਜਾਣਦੇ ਕਿ ਵਿਨੇਸ਼ ਫੋਗਾਟ, ਬਜਰੰਗ ਪੂਨੀਆ ਤੇ ਹੋਰ ਖਿਡਾਰੀਆਂ ਨਾਲ ਲੰਘੇ ਵੇਲੇ ਵਿੱਚ ਜੋ ਜ਼ਿਆਦਤੀਆਂ ਹੋਈਆਂ, ਉਹਨਾਂ ਦਾ ਮੁੱਦਾ ਵੀ ਕਾਫੀ ਗਰਮ ਆ ਤੇ ਬੀਜੇਪੀ ਨੂੰ ਉੱਥੇ ਕਾਫੀ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਅਗਲੀ ਜਾਣਕਾਰੀ ਇਹ ਆ ਕਿ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਦੇ ਵੱਲੋਂ ਕੱਲ੍ਹ ਇੱਕ ਬਹੁਤ ਵੱਡਾ ਐਲਾਨ ਕੀਤਾ ਗਿਆ। ਪੱਛਮੀ ਬੰਗਾਲ ਦੇ ਵਿੱਚ ਜੋ ਵਿਧਾਨ ਸਭਾ, ਉਹਦੇ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ ਜਿਹੜੇ ਰੇਪ ਕਰਦੇ, ਜਿਹੜੇ ਔਰਤਾਂ ਨਾਲ ਧੱਕੇਸ਼ਾਹੀ ਜਬਰ ਜਨਾਹ ਕਰਦੇ, ਉਹਨਾਂ ਦੇ ਖਿਲਾਫ। ਇਸ ਬਿੱਲ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇਕਰ ਕੋਈ ਭਵਿੱਖ ਦੇ ਵਿੱਚ ਬਿੱਲ ਪਾਸ ਹੋਣ ਤੋਂ ਬਾਅਦ, ਕਾਨੂੰਨ ਬਣਨ ਤੋਂ ਬਾਅਦ ਜੇਕਰ ਕੋਈ ਕਿਸੇ ਕੁੜੀ ਨਾਲ, ਕਿਸੇ ਔਰਤ ਨਾਲ ਜ਼ਿਆਦਤੀ ਕਰਦਾ, ਕੋਈ ਰੇਪ ਕਰਦਾ, ਤਾਂ ਜੇਕਰ ਉਹ ਦੋਸ਼ੀ ਸਾਬਤ ਹੋ ਜਾਂਦਾ ਤਾਂ ਉਹਨੂੰ ਇੱਕੀ ਦਿਨ ਦੇ ਵਿੱਚ ਵਿੱਚ ਪਹਿਲੀ ਗੱਲ ਤਾਂ ਇਸ ਕੇਸ ਦੀ ਪੜਤਾਲ ਮੁਕੰਮਲ ਹੋਊਗੀ। ਵਿਸ਼ੇਸ਼ ਹਾਲਾਤ ਦੇ ਵਿੱਚ ਪੰਦਰਾਂ ਦਿਨ ਹੋਰ ਮਿਲ ਸਕਦੇ ਜੇਕਰ ਹੋਰ ਪੜਤਾਲ ਕਰਨੀ ਹੋਵੇ। ਤੇ ਜੇਕਰ ਉਹ ਸੰਬੰਧਿਤ ਔਰਤ ਜਿਹਦੇ ਨਾਲ ਰੇਪ ਹੋਇਆ ਉਹ ਕੋਮਾ 'ਚ ਚਲੀ ਜਾਂਦੀ ਹੈ ਜਾਂ ਉਹਦੀ ਮੌਤ ਹੋ ਜਾਂਦੀ ਹੈ, ਤਾਂ ਫਿਰ ਦੋਸ਼ੀ ਨੂੰ ਦਸ ਦਿਨ ਦੇ ਵਿੱਚ ਵਿੱਚ ਫਾਂਸੀ ਹੋਇਆ ਕਰੂਗੀ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਹੈ ਬਈ ਇੱਥੇ ਹਰ ਖੇਤਰ ਦੇ ਵਿੱਚ, ਪੱਛਮੀ ਬੰਗਾਲ ਦੇ ਹਰ ਖੇਤਰ ਦੇ ਵਿੱਚ ਇੱਕ ਡੀਐਸਪੀ ਪੱਧਰ ਦੇ ਉੱਤੇ ਅਧਿਕਾਰੀ ਬਣਾ ਕੇ ਤੇ ਇੱਥੇ ਸਕੀਮ ਸ਼ੁਰੂ ਕੀਤੀ ਜਾਊਗੀ ਔਰਤਾਂ ਨੂੰ ਬਚਾਉਣ ਦੇ ਲਈ। ਇਸ ਬਿੱਲ ਦਾ ਨਾਂ ਰੱਖਿਆ ਗਿਆ ਜੀ ਐਂਟੀ ਰੇਪ ਬਿੱਲ। ਵਿਧਾਨ ਸਭਾ ਦੇ ਵਿੱਚ ਪੱਛਮੀ ਬੰਗਾਲ 'ਚ ਪਾਸ ਹੋ ਗਿਆ, ਹੁਣ ਇਹਨੇ ਰਾਜਪਾਲ ਦੇ ਕੋਲ ਜਾਣਾ। ਜੇਕਰ ਰਾਜਪਾਲ ਦੇ ਵੱਲੋਂ ਵੀ ਪਾਸ ਕਰ ਦਿੱਤਾ ਜਾਂਦਾ ਤੇ ਫਿਰ ਇਹ ਰਾਸ਼ਟਰਪਤੀ ਕੋਲ ਜਾਊ, ਤੇ ਜੇਕਰ ਰਾਸ਼ਟਰਪਤੀ ਦੇ ਵੱਲੋਂ ਵੀ ਪਾਸ ਕਰ ਦਿੱਤਾ ਜਾਂਦਾ ਤੇ ਫਿਰ ਇਹਨੇ ਕਾਨੂੰਨ ਦੇ ਰੂਪ ਦੇ ਵਿੱਚ ਸਾਹਮਣੇ ਆ ਜਾਣਾ, ਜੋ ਕਿ ਆਉਣਾ ਸਮੇਂ ਦੀ ਲੋੜ ਵੀ ਹੈ। ਪੂਰੇ Bharat ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਆਈਆਂ ਜਿਨ੍ਹਾਂ ਨੇ ਲੋਕਾਂ ਨੂੰ ਮਾਨਸਿਕ ਪੱਖੋਂ ਦੁਖੀ ਕੀਤਾ, ਲੋਕਾਂ ਨੂੰ ਬਹੁਤ ਜ਼ਿਆਦਾ ਅੰਦਰੋਂ ਤੰਗ ਕੀਤਾ, ਦੇਸ਼ ਦੇ ਵਿੱਚ ਵਿਵਾਦ ਵੀ ਪੈਦਾ ਹੋਇਆ, ਦੇਸ਼ ਦੇ ਵਿੱਚ ਸਵਾਲ ਵੀ ਪੈਦਾ ਹੋਏ। ਸੋ ਵੇਖਦੇ ਹਾਂ ਕਿ ਰਾਜਪਾਲ ਦੇ ਵੱਲੋਂ ਕਦੋਂ ਤੇ ਰਾਸ਼ਟਰਪਤੀ ਦੇ ਵੱਲੋਂ ਕਦੋਂ ਇਸ ਬਿੱਲ ਦੇ ਉੱਤੇ ਸਾਈਨ ਕੀਤੇ ਜਾਂਦੇ ਆ। ਤੇ ਆਖਰੀ ਜਾਣਕਾਰੀ Punjab ਦੇ ਮੌਸਮ ਦੇ ਬਾਰੇ। Punjab ਦੇ ਵਿੱਚ ਇਸ ਵੇਲੇ ਮੀਂਹ ਕਣੀ ਕਾਫੀ ਆ। jalandhar ਸਮੇਤ Punjab ਦੇ ਕਈ ਹੋਰ ਹਿੱਸਿਆਂ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਖੂਬ ਮੀਂਹ ਪਿਆ। ਚਿੱਕੜ ਚੁੱਲ੍ਹਾ ਤੇ ਗੋਡੇ ਗੋਡੇ ਪਾਣੀ ਚਾਰੇ ਪਾਸੇ ਆ, ਬੁਰਾ ਹਾਲ ਵੀ ਹੈ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਕਈ ਹੋਰ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ। ਮੌਸਮ ਰਾਤ ਦਾ ਕਾਫੀ ਬਦਲਿਆ ਹੋਇਆ ਪ੍ਰਤੀਤ ਹੋਣ ਲੱਗ ਪਿਆ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ SadeAala Radio ਦੇ ਉੱਤੇ ਮੁੜ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।